ਹੁਣ ਜੇ ਆਪਾਂ ਪਿੱਤ ਨੂੰ ਦੇਖਾਂਗੇ, ਪਿੱਤ ਮੈਂ ਪਹਿਲਾਂ ਤਾਂ ਤੁਹਾਨੂੰ ਦੱਸਦਾ ਥੋੜ੍ਹਾ ਜਿਹਾ ਵੀ ਗਰਮੀ ਹੁੰਦੀ ਹੈ, ਜੇ ਸਿੱਧੇ ਭਾਸ਼ਾ 'ਚ ਕਹਿਦਾ ਗਰਮੈਸ਼, ਪੀਤ ਰੰਗ, ਜਿਵੇਂ ਆਪਾਂ ਕਹਿ ਦਈਏ ਪੀਲਾ ਰੰਗ। ਪੀਲਾ ਰੰਗ ਕਾਹਦਾ? ਅਗਨੀ ਦਾ। ਜੇ ਹੋਰ ਉਹ ਅਗਰੈਸਿਵ ਹੋ ਜੂ ਤਾਂ ਲਾਲ, ਸੂਰਜ ਹੋ ਗਿਆ, ਜਿਵੇਂ ਚੜ੍ਹਦਾ ਸੂਰਜ ਹੁੰਦਾ। ਸਾਡੀ ਜਠਰ ਅਗਨੀ ਹੈ ਜਿਹੜੀ, ਉਹ ਕਈ ਵਾਰ ਕੀ ਹੁੰਦਾ, ਪਿੱਤ ਪ੍ਰਕਿਰਤੀ ਵਾਲੇ ਨੂੰ ਭੁੱਖ ਬਹੁਤ ਲੱਗਣ ਲੱਗ ਜੂਗੀ। ਹਾਂ, ਦੂਜੀ ਚੀਜ਼ ਜਿਹੜੀ ਮੈਂ ਦੱਸਾਂ, ਜਦੋਂ ਅਸੀਂ ਲੈਬ ਦੇ ਵਿੱਚ ਜਾ ਕੇ ਬਲੱਡ ਦਾ ਟੈਸਟ ਕਰਵਾਵਾਂਗੇ ਤਾਂ ਉਹਨਾਂ ਦਾ ਬਿਲੀਰੂਬਿਨ ਆ ਜਿਹੜਾ, ਉਹ ਹਾਇਰ ਸਾਈਡ ਹੋਊਗਾ। ਕਈ ਪਿੱਤ ਪ੍ਰਕਿਰਤੀ ਵਾਲਿਆਂ ਦੀ ਜ਼ਿਆਦਾ ਵਿਕ੍ਰਿਤੀ ਆ ਗਈ ਤਾਂ ਉਹਨਾਂ ਨੂੰ ਪੀਲੀਆ ਰਹਿਣ ਲੱਗ ਜੂਗਾ। ਤੁਸੀਂ ਦੇਖਿਆ ਹੋਣਾ ਕਈਆਂ ਦੇ ਹੱਥ ਬਹੁਤ ਪਤਲੇ ਹੋਣੇ ਸ਼ੁਰੂ ਹੋ ਜਾਂਦੇ ਨੇ, ਮੂੰਹ ਪਤਲਾ ਹੋਣਾ ਸ਼ੁਰੂ ਹੋ ਜਾਂਦਾ, ਪੇਟ ਉਹਨਾਂ ਦਾ ਥੋੜ੍ਹਾ ਜਿਹਾ ਵੱਧਦਾ ਰਹਿੰਦਾ। ਉਹਦਾ ਕਾਰਨ ਕੀ ਆ ਵੀ ਅੰਤੜੀਆਂ 'ਚ ਪਿੱਤ ਚਲੀ ਗਈ, ਉੱਥੇ ਮਲ ਜੰਮੀ ਜਾ ਰਿਹਾ। ਆਯੁਰਵੇਦ ਨੂੰ ਜੇ ਅਸੀਂ ਖੋਲ੍ਹਦੇ ਹਾਂ ਤਾਂ ਮਤਲਬ ਹੀ ਉਹਦਾ ਇਹ ਆ, ਜ਼ਿੰਦਗੀ ਜੀਣ ਦਾ ਸਲੀਕਾ। ਦੋਸਤੋ, ਅੱਜ ਗੱਲ ਕਰਾਂਗੇ ਪ੍ਰਕਿਰਤੀ ਦੀ। ਪ੍ਰਕਿਰਤੀ ਕਿੰਨੀ ਕੁ ਵਿਸ਼ਾਲ ਆ ਤੇ ਆਯੁਰਵੇਦ ਨੇ ਉਹਨੂੰ ਕਿਸ ਲੈਵਲ ਤੱਕ ਸਾਨੂੰ ਸਮਝਾਇਆ, ਇਹ ਮੈਨੂੰ ਜਾਣ ਜਾਣ ਕੇ ਬਹੁਤ ਕਈ ਵਾਰ ਇੰਨੀ ਹੈਰਾਨੀ ਹੁੰਦੀ ਆ ਵੀ ਸਾਡੇ ਰਿਸ਼ੀ ਮੁਨੀ ਇੰਨਾ ਕੁਝ ਸਿਰਜ ਗਏ ਯਾਰ, ਇੰਨਾ ਸਾਨੂੰ ਸਮਝਾ ਕੇ ਵੀ ਆਹ ਚੀਜ਼ਾਂ ਇਦਾਂ ਨੇ ਜਿਹੜੀਆਂ ਇਨ ਵਿਨ ਲਾਗੂ ਹੁੰਦੀਆਂ ਨੇ, 99.9% ਨਹੀਂ 100% ਲਾਗੂ ਹੁੰਦੀਆਂ ਨੇ। ਅੱਜ ਆਪਾਂ ਗੱਲ ਕਰਾਂਗੇ ਪਿੱਤ ਪ੍ਰਕਿਰਤੀ ਦੀ। ਸਾਡੀ ਕੋਈ ਵੀ ਪ੍ਰਕਿਰਤੀ ਆ, ਉਹ ਕੋਈ ਮਾੜੀ ਨਹੀਂ ਹੈ, ਕਿਉਂਕਿ ਪ੍ਰਕਿਰਤੀ ਬਿਨਾਂ ਤਾਂ ਇਸ ਪਲੈਨਟ ਤੇ ਸਰਵਾਈਵ ਕਰਨਾ ਹੀ ਮੁਸ਼ਕਲ ਆ। ਚਾਹੇ ਸਾਡੀ ਪਿੱਤ ਪ੍ਰਕਿਰਤੀ ਆ, ਚਾਹੇ ਵਾਤ ਆ, ਚਾਹੇ ਕਫ ਆ, ਕੋਈ ਵੀ ਪ੍ਰਕਿਰਤੀ ਆ, ਜਿੰਨੀ ਦੇਰ ਉਹਦੇ 'ਚ ਕੋਈ ਵਿਕ੍ਰਿਤੀ ਨਹੀਂ ਆਉਂਦੀ ਜਾਂ ਬਹੁਤ ਵੱਡੇ ਲੈਵਲ ਦੀ ਵਿਕ੍ਰਿਤੀ ਨਹੀਂ ਆਉਂਦੀ, ਉਨੀ ਦੇਰ ਕੋਈ ਪ੍ਰਕਿਰਤੀ ਸਾਡੇ ਲਈ ਸ਼ਰਾਪ ਨਹੀਂ ਹੈਗੀ। ਸੋ ਇਹਨੂੰ ਇੱਕ ਸਿਰਫ ਸਮਝਣਾ, ਪ੍ਰਕਿਰਤੀ ਇਹ ਮੰਨ ਲੈਣਾ, ਜਦੋਂ ਅਸੀਂ ਪ੍ਰਕਿਰਤੀ ਨੂੰ ਸਹੀ ਸਮਝ ਲਏ ਤਾਂ ਇਹ ਮੰਨ ਲੈਣਾ ਵੀ ਇਹ ਸਾਡਾ ਬੌਸ ਆ। ਫਰਜ਼ ਕਰ ਲਓ ਪਿੱਤ ਪ੍ਰਕਿਰਤੀ ਆ, ਆਪਾਂ ਪਿੱਤ ਤੇ ਗੱਲ ਕਰਨੀ ਆ, ਜਿਹਦੀ ਪਿੱਤ ਪ੍ਰਕਿਰਤੀ ਆ ਉਹਨੇ ਮੰਨ ਲੈਣਾ ਵੀ ਪਿੱਤ ਮੇਰਾ ਬੌਸ ਆ, ਮੈਂ ਇਹਦੇ ਅੰਡਰ ਰਹਿਣਾ ਆ। ਬਾਏ ਬਰਥ ਜਿਨ੍ਹਾਂ ਦੀ ਪਿੱਤ ਪ੍ਰਕਿਰਤੀ ਆ, ਉਹਨਾਂ ਨੇ ਉਸ ਦੇ ਅੰਡਰ ਰਹਿਣਾ ਫਿਰ ਸਿੱਖ ਲੈਣਾ। ਸਿੱਖਾਂਗੇ ਕਿਵੇਂ? ਜਦੋਂ ਸਾਨੂੰ ਪਤਾ ਲੱਗ ਜੂਗਾ ਵੀ ਮੇਰੀ ਪ੍ਰਕਿਰਤੀ ਕਿਹੜੀ ਆ, ਵਾਤ ਆ, ਪਿੱਤ ਆ, ਕਫ ਆ। ਹੁਣ ਪਿੱਤ ਪ੍ਰਕਿਰਤੀ ਦੀ ਮੈਂ ਤੁਹਾਨੂੰ ਲੱਛਣ ਦੱਸਦਾ ਪਹਿਲਾਂ ਤਾਂ। ਜੇ ਆਪਾਂ ਸਿੱਧਾ ਜਿਹਾ ਦੇਖਾਂਗੇ, ਪਿੱਤ ਪ੍ਰਕਿਰਤੀ ਵਾਲਾ ਵਿਅਕਤੀ ਆ, ਉਹਨੂੰ ਗੁੱਸਾ ਜਲਦੀ ਆਊਗਾ, ਥੋੜਾ ਗੁਸੈਲੇ ਜੁੱਸੇ ਦਾ ਹੋਊਗਾ, ਭੁੱਖ ਜਲਦੀ ਲੱਗੂਗੀ, ਸਹਿਨ ਨਹੀਂ ਹੋਊਗੀ ਭੁੱਖ, ਕਹੂਗਾ ਵੀ ਹੁਣੇ ਹੀ ਖਾਣਾ ਕੁਛ, ਤੇ ਸਾਹਸੀ ਹੋਊਗਾ, ਜੋਸ਼ ਹੋਊਗਾ ਉਹਦੇ ਦੇ ਵਿੱਚ, ਲੀਡਰ ਕਿਸਮ ਦਾ ਵਿਅਕਤੀ ਹੋਊਗਾ, ਮੈਨੇਜ ਕਰ ਸਕਦਾ ਪੂਰੀ ਟੀਮ ਨੂੰ ਚੰਗੀ ਤਰ੍ਹਾਂ, ਆਪਣੀ ਗੱਲ ਸਮਝਾ ਸਕਦਾ, ਉਹਨਾਂ ਤੋਂ ਕੰਮ ਲੈ ਸਕਦਾ।
ਕੰਮ ਨੂੰ ਤੇਜ਼ੀ ਨਾਲ ਕਰਨ ਵਾਲਾ ਹੋਊਗਾ। ਇਹ ਸਾਰੀਆਂ ਪਿੱਤ ਪ੍ਰਕਿਰਤੀ ਦੇ ਨੇ। ਸਕਿਨ ਉਹਦੀ ਥੋੜੀ ਸੈਂਸਿਟਿਵ ਹੋਊਗੀ ਜੇ ਆਪਾਂ ਦੇਖਦੇ ਹਾਂ, ਜੇ ਥੋੜੀ ਬਹੁਤੀ ਕੋਈ ਵਿਕ੍ਰਿਤੀ ਸਕਿਨ ਤੇ ਨਿਸ਼ਾਨ ਜਲਦੀ ਪੈ ਸਕਦੇ ਨੇ। ਵਾਲ ਨੇ ਜਿਹੜੇ ਜਲਦੀ ਚਿੱਟੇ ਹੁੰਦੇ ਨੇ ਪਿੱਤ ਪ੍ਰਕਿਰਤੀ ਵਾਲਿਆਂ ਦੇ। ਇਹ ਪਿੱਤ ਪ੍ਰਕਿਰਤੀ ਆ ਜੀ। ਹੁਣ ਆਪਾਂ ਦੇਖੋ ਕਿੱਡਾ ਵਿਸ਼ਾਲ ਆ ਆਯੁਰਵੇਦ। ਜਦੋਂ ਹੁਣ ਕੋਈ ਮੇਰੇ ਕੋਲ ਬਹੁਤ ਉੱਚ ਅਹੁਦੇਦਾਰ ਆਉਂਦੇ ਨੇ, ਪੁਲਿਸ ਅਫਸਰ ਆਉਂਦੇ ਨੇ, ਜਾਂ ਆਪਾਂ ਉਹਨਾਂ ਦਾ ਦੇਖਦਾ, ਮੈਨੂੰ ਥੋੜਾ ਜਿਹਾ ਸੁਭਾਅ ਆ, ਕਿਉਂਕਿ ਆਚਾਰਿਆ ਜੀ ਨੇ ਨਾਲ ਉਹਨਾਂ ਨੇ ਜੋਤਿਸ਼ ਤੇ ਬਹੁਤ ਵੱਡਾ ਕੰਮ ਕੀਤਾ, ਤਾਂ ਸਾਡੇ ਸੁਭਾਅ 'ਚ ਅਸੀਂ ਕਈ ਵਾਰੀ ਦੇਖ ਲੈਂਦੇ ਹਾਂ। ਜਦੋਂ ਅਸੀਂ ਫਿਰ ਦੇਖਦੇ ਹਾਂ, ਹੁਣ ਜੇ ਆਪਾਂ ਪਿੱਤ ਨੂੰ ਦੇਖਾਂਗੇ, ਪਿੱਤ ਮੈਂ ਪਹਿਲਾਂ ਤਾਂ ਤੁਹਾਨੂੰ ਦੱਸਦਾ ਥੋੜਾ ਜਿਹਾ ਵੀ ਗਰਮੀ ਹੁੰਦੀ ਹੈ, ਜੇ ਸਿੱਧੇ ਭਾਸ਼ਾ 'ਚ ਕਹਿਦਾ ਗਰਮੈਸ਼, ਪੀਤ ਰੰਗ, ਜਿਵੇਂ ਆਪਾਂ ਕਹਿ ਦਈਏ ਪੀਲਾ ਰੰਗ। ਪੀਲਾ ਰੰਗ ਕਾਹਦਾ? ਅਗਨੀ ਦਾ। ਜੇ ਹੋਰ ਉਹ ਅਗਰੈਸਿਵ ਹੋ ਜੂ ਤਾਂ ਲਾਲ, ਸੂਰਜ ਹੋ ਗਿਆ, ਜਿਵੇਂ ਚੜ੍ਹਦਾ ਸੂਰਜ ਹੁੰਦਾ। ਇਸ ਕਰਕੇ ਜਦੋਂ ਫਿਰ ਅਸੀਂ ਪਿੱਤ ਪ੍ਰਕਿਰਤੀ ਦੇ ਲੋਕਾਂ ਨੂੰ ਦੇਖਾਂਗੇ ਤਾਂ ਉਹਨਾਂ ਦਾ ਸੂਰਜ ਨਾਲ ਵੀ ਕਨੈਕਟ ਹੋਊਗਾ। ਜੇ ਗ੍ਰਹਿਾਂ 'ਚ ਜਾਂ ਜੋਤਿਸ਼ 'ਚ ਜਾਵਾਂਗੇ ਤਾਂ ਦੇਖਾਂਗੇ ਜਿਹੜਾ ਬਹੁਤ ਵੱਡਾ ਕੋਈ ਲੀਡਰ ਬਣ ਗਿਆ, ਜਾਂ ਸਾਡੇ ਕੋਲ ਆਉਂਦੇ ਨੇ ਬਹੁਤ ਵੱਡੇ ਲੀਡਰ ਜਿਹੜੇ ਆਉਂਦੇ ਨੇ, ਜਦੋਂ ਅਸੀਂ ਦੇਖਦੇ ਹਾਂ, ਕਿਉਂਕਿ ਕਿਉਰਿਓਸਿਟੀ ਹੁੰਦੀ ਆ ਲੀਡਰਾਂ ਨੂੰ ਵੀ ਵੈਦ ਜੀ ਦੱਸਿਓ ਜਰਾ, ਤਾਂ ਉਦੋਂ ਜਦੋਂ ਦੇਖਦੇ ਹਾਂ ਤਾਂ ਉਹਨਾਂ ਦਾ ਸੂਰਜ ਆ ਜਿਹੜਾ ਉੱਚ ਦਾ ਹੁੰਦਾ ਤੇ ਨਾਲ ਮੰਗਲ। ਦੇਖੋ ਹੁਣ ਮੰਗਲ ਵੀ ਗ੍ਰਹਿ ਗਰਮ ਆ। ਆਯੁਰਵੇਦ ਨੇ ਕੋਈ ਛੱਡਿਆ ਹੀ ਨਹੀਂ, ਕੋਈ ਇੱਕ ਪਿੰਨ ਪੁਆਇੰਟ ਵੀ ਨਹੀਂ ਗੁੰਜਾਇਸ਼ ਛੱਡੀ ਵੀ ਆਪਣੇ ਸਮਝ ਨਾ ਆ ਸਕੇ ਗੱਲ। ਹੁਣ ਪਿੱਤ ਪ੍ਰਕਿਰਤੀ ਦੋਨੇ ਚੀਜ਼ਾਂ ਨਾਲ ਕਨੈਕਟ ਰਹੂਗੀ, ਮੰਗਲ ਨਾਲ ਵੀ, ਸੂਰਜ ਨਾਲ ਵੀ। ਜਿਹਦੇ ਦੋਵੇਂ ਗ੍ਰਹਿ ਸਟਰੋਂਗ ਹੋ ਗਏ, ਉਹ ਜਾਂ ਤਾਂ ਕਿਸੇ ਕੰਪਨੀ ਦਾ CEO ਬਣ ਜਾਊਗਾ। ਹੁਣ ਕਈ ਲੋਕ ਦੇਖਦੇ ਨੇ, ਮੈਂ ਉਹਨਾਂ ਦੀ ਪ੍ਰਕਿਰਤੀ ਦੇਖ ਕੇ ਦੱਸ ਦਿੰਦਾ ਵੀ ਯਾਰ ਤੁਸੀਂ ਇਦਾਂ ਦੇ ਹੋ, ਆਹ ਕੰਮ ਆ ਤੁਹਾਡਾ, ਇਦਾਂ ਕਰਦੇ ਹੋ। ਉਹ ਸੋਚਦੇ ਨੇ ਵੈਦ ਜੀ ਤੁਸੀਂ ਜੋਤਿਸ਼ ਜਾਣਦੇ ਹੋ। ਮੈਂ ਕਿਹਾ ਮੈਂ ਜੋਤਿਸ਼ ਤਾਂ ਨਹੀਂ ਜਾਣਦਾ, ਪਰ ਮੈਂ ਆਯੁਰਵੇਦ ਨੂੰ ਸਿੱਖ ਰਿਹਾ, ਇਹਨੂੰ ਪੜ੍ਹ ਰਿਹਾ। ਸਾਡੇ ਵਿਗਿਆਨੀ ਜਿਹੜੇ ਹੋਏ ਨੇ ਵਾਕਈ ਸਿਰ ਝੁਕਦਾ ਉਹਨਾਂ ਨੂੰ। ਜਦੋਂ ਤੁਸੀਂ ਵੀ ਇਹਦੇ ਨਾਲ ਜੁੜੋਗੇ, ਤੁਹਾਡਾ ਆਪਣੇ ਆਪ ਇਹਨੂੰ ਨਮਸਕਾਰ ਕਰਨ ਨੂੰ ਜੀ ਕਰੂਗਾ ਆਯੁਰਵੇਦ ਨੂੰ। ਤੁਸੀਂ ਕਹੋਗੇ ਯਾਰ ਸਵਾਦ ਆ ਗਿਆ, ਆਯੁਰਵੇਦ ਦੀ ਜ਼ਿੰਦਗੀ ਜੀ ਕੇ ਸਾਨੂੰ ਪਤਾ ਲੱਗ ਗਿਆ। ਆਯੁਰਵੇਦ ਨੂੰ ਜੇ ਅਸੀਂ ਖੋਲ੍ਹਦੇ ਹਾਂ ਤਾਂ ਮਤਲਬ ਹੀ ਉਹਦਾ ਇਹ ਆ, ਜ਼ਿੰਦਗੀ ਜੀਣ ਦਾ ਸਲੀਕਾ, ਜੇ ਬਿਲਕੁਲ ਸਰਲ ਭਾਸ਼ਾ 'ਚ ਕਹਿ ਦਈਏ। ਹੁਣ ਆਪਾਂ ਪਿੱਤ ਦੇ ਇਰਦ ਗਿਰਦ ਘੁੰਮੀ ਜਾਣਾ ਆ। ਫਿਰ ਜਦੋਂ ਪਿੱਤ 'ਚ ਵਿਕ੍ਰਿਤੀ ਆਉਂਦੀ ਆ, ਫਰਜ਼ ਕਰ ਲਓ ਪਿੱਤ ਕਿਸੇ ਦੀ ਲੋੜ ਤੋਂ ਵੱਧ ਵੱਧ ਗਈ, ਫਿਰ ਕੀ ਹੋਣਾ? ਹੁਣ ਤੁਸੀਂ ਹਿਸਾਬ ਲਾਓ, ਮੈਂ ਤੁਹਾਨੂੰ ਸਮਝਾਈ ਆ ਜਿਹੜੀ ਗੱਲ ਵੀ ਪਿੱਤ ਦਾ ਮਤਲਬ ਆ ਗਰਮ, ਤੇਜ਼, ਅਗਨੀ, ਇਹ ਸਾਰੀਆਂ ਚੀਜ਼ਾਂ ਪਿੱਤ ਨੇ। ਜਦੋਂ ਹੁਣ ਸਾਡੇ ਅੰਦਰ ਪਿੱਤ ਵੱਧ ਗਿਆ ਤਾਂ ਉਹਨੇ ਕੀ ਕਰਨਾ? ਸਾਨੂੰ ਜਲਣ ਹੋਊਗੀ, ਐਸਿਡ ਬਣੂਗਾ, ਅਮਲ ਪਿੱਤ ਹੋ ਜਾਣਾ ਨਾਲ, ਫਿਰ ਹੋਰ ਵਧੂਗੀ, ਫਿਰ ਕੀ ਹੋਊਗਾ? ਸਾਡੀ ਸਕਿਨ ਪਹਿਲਾਂ ਹੀ ਸੈਂਸਿਟਿਵ ਆ, ਜਦੋਂ ਪਿੱਤ ਵੱਧ ਗਈ ਤਾਂ ਕੀ ਹੋਣਾ ਸ਼ੁਰੂ ਹੋ ਜਾਊਗਾ? ਕੋਈ ਸਕਿਨ ਦੀ ਡਿਸੀਜ਼ ਹੋ ਜਾਊਗੀ ਸਾਨੂੰ।
ਵਾਲ ਜਲਦੀ ਪੱਕਣਗੇ ਤੇ ਝੜਨ ਲੱਗ ਜਾਣਗੇ, ਜਿਵੇਂ ਮੇਰੀ ਵੀ ਪ੍ਰਕਿਰਤੀ ਪਿੱਤ ਆ। ਸੋ ਇਸ ਕਰਕੇ ਜਦੋਂ ਅਸੀਂ ਇਸ ਚੀਜ਼ ਨੂੰ ਸਮਝਾਂਗੇ ਤਾਂ ਸਾਨੂੰ ਰੋਗ ਦਾ ਇਲਾਜ ਕਰਨਾ ਸੌਖਾ ਹੋ ਜਾਊਗਾ। ਫਿਰ ਅਮਲ ਪਿੱਤ ਵਧੂਗਾ, ਐਸਿਡਿਟੀ ਵਧੂਗੀ। ਸਭ ਤੋਂ ਵੱਧ ਜਿਹੜੇ ਰੋਗ ਨੇ ਉਹ ਅਮਲ ਪਿੱਤ ਦੇ ਨੇ, ਐਸਿਡ ਦੇ ਨੇ, ਤੇਜ਼ਾਬ ਦੇ ਨੇ ਇਸ ਸਰੀਰ 'ਚ। ਹੁਣ ਦੇਖੋ, ਜਦੋਂ ਸਾਡੀ ਪ੍ਰਕਿਰਤੀ ਪਿੱਤ ਆ ਤਾਂ ਐਸਿਡ ਸਾਨੂੰ ਵਧਣ ਲੱਗ ਗਿਆ, ਤਾਂ ਅਸੀਂ ਉਸ ਚੀਜ਼ ਦੇ ਵਿੱਚ ਡਿਸਟਰਬ ਹੋਣਾ ਸ਼ੁਰੂ ਹੋ ਜਾਵਾਂਗੇ। ਜੇ ਹੁਣ ਆਪਾਂ ਦੇਖਾਂਗੇ ਪਿੱਤ ਪ੍ਰਕਿਰਤੀ ਵਾਲਿਆਂ ਨੂੰ ਭੋਜਨ ਕਿਹੜੇ ਚੰਗੇ ਲੱਗਦੇ ਨੇ, ਉਹ ਕਹਿਣਗੇ ਜੇ ਘਰੇ ਆ ਗਏ ਫਰਜ਼ ਕਰ ਲਓ, ਲਿਆ ਯਾਰ ਠੰਡਾ ਹੀ ਦੇ ਦੇ ਪ੍ਰਸ਼ਾਦਾ ਜੇ ਪਿਆ, ਮੈਨੂੰ ਤਾਂ ਉਹੀ ਵਧੀਆ ਲੱਗਦਾ। ਜਾਂ ਦਾਲ ਆ, ਕੋਈ ਸਬਜ਼ੀ ਆ, ਉਹ ਕਹਿਣਗੇ ਗਰਮ ਨਾ ਕਰੀ, ਠੰਡੀ ਉਹ ਲਿਆ। ਜਾਂ ਕੋਈ ਹੋਰ ਠੰਡੀਆਂ ਚੀਜ਼ਾਂ ਖਾਣ ਨੂੰ ਉਹਨਾਂ ਦਾ ਮਨ ਕਰੂਗਾ, ਜਿਵੇਂ ਦਹੀਂ ਨੂੰ ਦਿਲ ਕਰੂਗਾ, ਲੱਸੀ ਨੂੰ ਮਨ ਕਰੂਗਾ। ਉਹ ਘਣੇ ਦਰਖਤਾਂ ਦੀ ਛਾਵੇਂ ਬੈਠ ਕੇ ਉਹਨਾਂ ਨੂੰ ਮਨਮੋਹਕ ਜਿਹੜਾ ਲੱਗੂਗਾ, ਠੰਡੀ ਹਵਾ, ਸ਼ੀਤ ਹਵਾ ਜਿਹੜੀ ਆ, ਗਰਮੀ ਬਹੁਤ ਮਹਿਸੂਸ ਕਰਦੇ ਨੇ ਪਿੱਤ ਪ੍ਰਕਿਰਤੀ ਵਾਲੇ ਲੋਕ ਨੇ ਜਿਹੜੇ। ਵਿਹਲੇ ਬੈਠ ਕੇ ਰਾਜ਼ੀ ਨਹੀਂ ਰਹਿੰਦੇ। ਉਹ ਸੋਚਣਗੇ, ਆਪ ਹੋਣਗੇ ਪੂਰੇ ਪਰਫੈਕਟ ਆਪਣੇ ਕੰਮ ਦੇ ਵਿੱਚ, ਬਹੁਤ ਹੱਦ ਤੱਕ ਪਰਫੈਕਟ ਹੋਣਗੇ, ਤੇ ਉਹ ਦੂਜਿਆਂ ਤੋਂ ਵੀ ਇਹੀ ਐਕਸੈਪਟ ਕਰਦੇ ਨੇ। ਜੇ ਉਹ ਕੋਈ ਦੂਜਾ ਕੰਮ ਕੋਈ ਗਲਤੀ ਕਰੂਗਾ ਜਾਂ ਹੋਰ, ਉਹਨਾਂ ਨੂੰ ਜਲਦੀ ਆਊਗਾ ਵੀ ਯਾਰ ਤੈਨੂੰ ਇਹ ਵੀ ਨਹੀਂ ਪਤਾ, ਇਹ ਨਹੀਂ ਕਰ ਸਕਦਾ ਤੂੰ। ਇਦਾਂ ਦਾ ਉਹਨਾਂ ਦੇ ਇਰਦ ਗਿਰਦ ਜਿਹੜਾ ਦਾਇਰਾ ਜਿਹੜਾ ਉਹ ਕਾਇਮ ਹੋ ਜਾਂਦਾ। ਤੇ ਰੋਗ ਵੀ ਮੈਂ ਤੁਹਾਨੂੰ ਕਾਫੀ ਦੱਸਤੇ। ਜੇ ਹੁਣ ਪਿੱਤ ਪ੍ਰਕਿਰਤੀ ਨੂੰ ਪੂਰਾ ਖੋਲਾਂਗੇ ਤਾਂ 40 ਤੋਂ 60 ਰੋਗ ਨੇ ਜਿਹੜੇ ਪਿੱਤ ਦੇ ਵਿਕਰਿਤ ਹੋਣ ਨਾਲ ਲੱਗਦੇ ਨੇ। ਸਭ ਤੋਂ ਪਹਿਲਾਂ ਸ਼ੁਰੂ ਹੁੰਦਾ ਸਾਡਾ ਪਿੱਤ ਜਦੋਂ ਵੱਧ ਗਈ, ਸਾਡੀ ਜਠਰ ਅਗਨੀ ਹੈ ਜਿਹੜੀ, ਉਹ ਕਈ ਵਾਰ ਕੀ ਹੁੰਦਾ, ਪਿੱਤ ਪ੍ਰਕਿਰਤੀ ਵਾਲੇ ਨੂੰ ਭੁੱਖ ਬਹੁਤ ਲੱਗਣ ਲੱਗ ਜੂਗੀ। ਹਾਂ, ਦੂਜੀ ਚੀਜ਼ ਜਿਹੜੀ ਮੈਂ ਦੱਸਾਂ, ਜਦੋਂ ਅਸੀਂ ਲੈਬ ਦੇ ਵਿੱਚ ਜਾ ਕੇ ਬਲੱਡ ਦਾ ਟੈਸਟ ਕਰਵਾਵਾਂਗੇ ਤਾਂ ਉਹਨਾਂ ਦਾ ਬਿਲੀਰੂਬਿਨ ਆ ਜਿਹੜਾ ਉਹ ਹਾਇਰ ਸਾਈਡ ਹੋਊਗਾ। ਕਈ ਪਿੱਤ ਪ੍ਰਕਿਰਤੀ ਵਾਲਿਆਂ ਦੀ ਜ਼ਿਆਦਾ ਵਿਕ੍ਰਿਤੀ ਆ ਗਈ ਤਾਂ ਉਹਨਾਂ ਨੂੰ ਪੀਲੀਆ ਰਹਿਣ ਲੱਗ ਜੂਗਾ। ਆਫਟਰ ਵਿਕ੍ਰਿਤੀ ਦੀਆਂ ਗੱਲਾਂ ਨੇ ਇਹ, ਜਦੋਂ ਉਹਨਾਂ ਦੇ ਵਿੱਚ ਕੋਈ ਨਾ ਕੋਈ ਫਾਲਟ ਆ ਗਿਆ, OTPT ਜਲਦੀ ਡਿਸਟਰਬ ਹੋਣਗੇ, ਪਰ ਉਹਨਾਂ ਦਾ ਹਾਜ਼ਮਾ ਦਰੁਸਤ ਹੋਊਗਾ। ਜੇ ਉਹਨਾਂ ਦਾ ਬਿਲੀਰੂਬਿਨ ਥੋੜਾ ਜਿਹਾ ਹਾਇਰ ਸਾਈਡ ਵੀ 1.2 3 4 ਤੱਕ ਜਾਂ ਜਿਸ ਵੀ ਤੁਸੀਂ ਪੈਰਾਮੀਟਰ ਤੇ ਟੈਸਟ ਕਰਾਓਗੇ, ਤਾਂ ਵੀ ਉਹਨਾਂ ਨੂੰ ਕੋਈ ਭੁੱਖ ਇਹ ਨਹੀਂ ਹੈਗਾ ਵੀ ਜਲਦੀ ਘਟ ਗਈ, ਕਿਉਂਕਿ ਪਿੱਤ ਅੰਦਰ ਅਗਨੀ ਤਾਂ ਹੈ ਹੀ, ਅਗਨੀ ਨੇ ਹਜਮ ਕਰਨਾ ਹੁੰਦਾ। ਪਰ ਉਹ ਬਹੁਤ ਚੰਗਾ ਲੱਛਣ ਨੇ ਵੀ ਸਾਡਾ ਕਿਸੇ ਬੰਦੇ ਨੂੰ ਬਿਲੀਰੂਬਿਨ ਵੀ ਵਧਿਆ ਹੋਇਆ, OTPT ਵੀ ਵਧਿਆ ਹੋਇਆ, ਭੁੱਖ ਫੇਰ ਵੀ ਜ਼ਿਆਦਾ ਲੱਗਦੀ ਆ, ਤੇ it means ਕੀ ਆ, ਵਿਕ੍ਰਿਤੀ ਨੇ ਵਧਦੇ ਜਾਣਾ। ਉਹਨੂੰ ਸਹਿਜਤਾ ਚ ਲਿਆਉਣਾ ਸਾਡੀ ਜ਼ਿੰਮੇਵਾਰੀ ਆ, ਸਾਡਾ ਫਰਜ਼ ਆ। ਉਹਦੇ ਲਈ ਜਿਵੇਂ ਹੁਣ ਕਈਆਂ ਨੂੰ ਹੁਣ ਆਪਾਂ ਇੱਥੇ ਗੱਲ ਚੱਲੀ, ਮੈਂ ਇੱਥੇ ਇਹਦਾ ਨੁਸਖਾ ਵੀ ਇੱਕ ਦੱਸਦਾ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਭੁੱਖ ਲੱਗਦੀ ਆ ਪਿੱਤ ਪ੍ਰਕਿਰਤੀ ਵਾਲਿਆਂ ਨੂੰ, ਵੀ ਖਾ ਲਿਆ ਫਿਰ ਹਜਮ, ਕਿਉਂਕਿ ਪਿੱਤ ਆ ਜਲਦੀ ਹਜਮ ਹੋ ਜਾਣਾ, ਤਾਂ ਉਹਨਾਂ ਨੂੰ ਜਿਵੇਂ ਕਾਮ ਦੁੱਧ ਦਾ ਰਸ ਜਾਂ ਠੰਡਾ ਦੁੱਧ ਪਿੱਤ ਪ੍ਰਕਿਰਤੀ ਵਾਲਿਆਂ ਲਈ ਅੰਮ੍ਰਿਤ ਬਣ ਜਾਂਦਾ। ਦੇਸੀ ਗਾਂ ਦਾ ਠੰਡਾ ਦੁੱਧ ਲਓ, ਉਹਨੂੰ ਉਬਾਲ ਕੇ ਫਰਿੱਜ 'ਚ ਰੱਖ ਦਿਓ, ਉਹ ਪੀਣ ਨਾਲ ਜਿਵੇਂ 100 ml ਪੀ ਲਿਆ ਸਵੇਰੇ, ਦੁਪਹਿਰੇ, ਸ਼ਾਮ, ਜਾਦੂ ਵਰਗਾ ਕੰਮ ਕਰਦਾ। ਘੜੇ ਦਾ ਜਲ ਪੀਣਾ ਉਹਨਾਂ ਲਈ ਬਹੁਤ ਵਧੀਆ। ਤੇ ਕਬਜ਼ ਨਹੀਂ ਹੋਣ ਦੇਣੀ। ਪਿੱਤ ਪ੍ਰਕਿਰਤੀ ਵਾਲਿਆਂ ਨੂੰ ਕਬਜ਼ ਵੀ ਥੋੜਾ ਜਿਹਾ ਰਹਿੰਦੀ ਆ, ਕਿਉਂਕਿ ਪਿੱਤ ਹੁੰਦੀ ਆ। ਪਿੱਤ ਤੋਂ ਹੁਣ ਦੇਖੋ ਸਮਝੋ, ਹਰ ਚੀਜ਼ ਪਿੱਤ ਨਾਲ ਜੁੜੀ ਜਾਣੀ ਆ। ਪਿੱਤ ਨੇ ਕੀ ਕਰਨਾ? ਗਰਮੈਸ਼ ਦੇਣੀ ਹੈ। ਜਦੋਂ ਆਂਤੜੀਆਂ ਨੂੰ ਥੋੜ੍ਹਾ ਥੋੜ੍ਹਾ ਗਰਮੈਸ਼ ਦੇਣੀ ਹੈ ਤਾਂ ਉੱਥੇ ਮਲ ਕੀ ਹੋਊਗਾ? ਸੁੱਕਣ ਲੱਗ ਜੂਗਾ। ਧੁੱਪ ਨੇ ਸੁਕਾਉਣਾ ਨਾ ਚੀਜ਼ਾਂ ਨੂੰ, ਉਹਨਾਂ ਚੋਂ ਪਾਣੀ ਆ ਜਿਹੜਾ ਉਹ ਘਟਾ ਦੇਣਾ। ਜੇ ਆਪਾਂ ਬਾਹਰ ਕੋਈ ਚੀਜ਼ ਗਿੱਲੀ ਆ ਫਰਜ਼ ਕਰ ਲਓ, ਜਾਂ ਕੱਪੜੇ ਸੁੱਕਣੇ ਪਾਉਂਦੇ ਆ, ਕਾਹਦੇ ਨਾਲ ਸੁੱਕਦੇ ਨੇ? ਪਿੱਤ ਨਾਲ, ਗਰਮੈਸ਼ ਨਾਲ। ਇਦਾਂ ਹੀ ਜਦੋਂ ਸਾਡੀਆਂ ਆਂਤੜੀਆਂ 'ਚ ਪਿੱਤ ਚਲੀ ਗਈ ਤਾਂ ਉੱਥੇ ਮਲ ਜੰਮਣਾ ਸ਼ੁਰੂ ਹੋ ਜਾਊਗਾ। ਫਿਰ ਉਹਦੇ ਲਈ ਸਾਨੂੰ ਕੀ ਕਰਨਾ ਪਊਗਾ? ਕੋਈ ਜਲਾਬ ਲੈਣਾ ਚਾਹੀਦਾ ਜਾਂ ਕੋਈ ਕਬਜ਼ ਕੁਸ਼ਾ ਜਿਹੜੀਆਂ ਔਸ਼ਧੀਆਂ ਨੇ ਉਹ ਲੈਣੀਆਂ ਚਾਹੀਦੀਆਂ ਨੇ। ਪਰ ਇੱਕ ਗਲਤੀ ਨਹੀਂ ਕਰਨੀ ਚਾਹੀਦੀ, ਬਹੁਤ ਤੇਜ਼ ਜਿਹੜੀਆਂ ਔਸ਼ਧੀਆਂ ਨੇ ਕਬਜ਼ ਨੂੰ ਦੂਰ ਕਰਨ ਵਾਲੀਆਂ, ਉਹ ਨਿਰੰਤਰ ਨਹੀਂ ਖਾਣੀਆਂ ਚਾਹੀਦੀਆਂ। ਉਹਨਾਂ ਨਾਲ ਕੀ ਹੁੰਦਾ ਵੀ ਸਾਡੀ ਆਂਤੜੀ ਆ ਜਿਹੜੀ ਇੰਟੈਸਟਾਈਨ ਆ, ਉਹਦੇ 'ਚ ਹੋਰ ਖੁਸ਼ਕੀ ਆ ਜਾਂਦੀ ਆ, ਕਿਉਂਕਿ ਪਿੱਤ ਨੂੰ ਅਸੀਂ ਘਟਾ ਨਹੀਂ ਰਹੇ, ਖਾਣ ਪੀਣ ਆਪਣਾ ਸਹੀ ਨਹੀਂ ਕਰ ਰਹੇ। ਜਦੋਂ ਆਂਤੜੀਆਂ 'ਚ ਖੁਸ਼ਕੀ ਹੋ ਗਈ ਫਿਰ ਸਾਨੂੰ ਕਮਜ਼ੋਰੀ ਹੋਣੀ ਸ਼ੁਰੂ ਹੋ ਜੂਗੀ। ਤੁਸੀਂ ਦੇਖਿਆ ਹੋਣਾ ਕਈਆਂ ਦੇ ਹੱਥ ਬਹੁਤ ਪਤਲੇ ਹੋਣੇ ਸ਼ੁਰੂ ਹੋ ਜਾਂਦੇ ਨੇ, ਮੂੰਹ ਪਤਲਾ ਹੋਣਾ ਸ਼ੁਰੂ ਹੋ ਜਾਂਦਾ, ਪੇਟ ਉਹਨਾਂ ਦਾ ਥੋੜ੍ਹਾ ਜਿਹਾ ਵੱਧਦਾ ਰਹਿੰਦਾ। ਉਹਦਾ ਕਾਰਨ ਕੀ ਆ ਵੀ ਆਂਤੜੀਆਂ 'ਚ ਪਿੱਤ ਚਲੀ ਗਈ, ਉੱਥੇ ਮਲ ਜੰਮੀ ਜਾ ਰਿਹਾ। ਬੜਾ ਡੂੰਘਾ ਵਿਸ਼ਾ ਦੋਸਤੋ, ਮੇਰਾ ਇੱਕੇ ਮਕਸਦ ਆ, ਮੈਂ ਤਾਂ ਇਹਨੂੰ ਇੰਨਾ ਸਰਲ ਭਾਸ਼ਾ 'ਚ ਲੈ ਕੇ ਆਉਣਾ ਤੁਹਾਡੇ ਸਾਹਮਣੇ ਵੀ ਤੁਹਾਨੂੰ ਸਮਝ ਆਉਣ ਲੱਗ ਜਾਵੇ। ਜਦੋਂ ਤੁਸੀਂ ਇਹ ਚੀਜ਼ਾਂ ਨੂੰ ਸਮਝੋਗੇ ਫਿਰ ਤੁਹਾਨੂੰ ਬਹੁਤ ਜ਼ਿਆਦਾ ਭਟਕਣ ਦੀ ਲੋੜ ਨਹੀਂ ਪਊਗੀ ਵੀ ਮੈਂ ਉੱਥੇ ਚਲਾ ਜਾਵਾਂ ਉੱਥੇ। ਤੁਸੀਂ ਸਮਝ ਲਓਗੇ ਵੀ ਯਾਰ ਆਹ ਗੱਲ ਆ। ਜਦੋਂ ਤੁਸੀਂ ਉਹਦੇ ਤੇ ਆਪਣੇ ਸਰੀਰ ਤੇ ਪ੍ਰੈਕਟੀਕਲ ਕਰਨਾ ਸ਼ੁਰੂ ਕਰ ਦੋਗੇ ਤਾਂ ਤੁਹਾਨੂੰ ਸਮਝ ਆਉਣ ਲੱਗ ਜੂਗੀ ਗੱਲ। ਤਾਂ ਉਹਦੇ ਕੀ ਹੋਊਗਾ? ਸਕਿਨ ਦੇ ਵਿੱਚੋਂ ਸੇਕ ਨਿਕਲੂਗਾ। ਪਿੱਤ ਪ੍ਰਕਿਰਤੀ ਥੋੜ੍ਹਾ ਹਲਕਾ ਸੇਕ, ਦੂਜਾ ਬੰਦਾ ਕਹੂਗਾ ਵੀ ਯਾਰ ਤੇਰੇ ਹੱਥ ਗਰਮ ਨੇ, ਤਾਂ ਬੁਖਾਰ ਤਾਂ ਨਹੀਂ ਤੈਨੂੰ। ਜੇ ਮਾੜਾ ਜਿਹਾ ਧੁੱਪ 'ਚ ਜਾ ਕੇ ਆਊਗਾ ਸਰੀਰ ਜਲਦੀ ਗਰਮ ਹੋਊਗਾ। ਇਹ ਸਾਰੇ ਲੱਛਣ ਨੇ। ਤੇ ਇਹਦੇ ਲਈ ਜੇ ਆਪਾਂ ਔਸ਼ਧੀਆਂ ਦੀ ਗੱਲ ਕਰਾਂਗੇ, ਹੁਣ ਦੇਖੋ ਆਪਾਂ ਨੇ ਪ੍ਰਕਿਰਤੀ ਸਮਝ ਲਈ, ਇਹਦੀ ਮੈਂ ਕੋਈ ਤੁਹਾਨੂੰ ਰੋਗ ਦਾ ਸਪੈਸੀਫਿਕ ਰੋਗ ਤੇ ਤਾਂ ਆਪਾਂ ਗੱਲ ਨਹੀਂ ਕੀਤੀ ਵੀ ਮੈਂ ਆਹ ਔਸ਼ਧੀ, ਪਰ ਫਿਰ ਵੀ ਜਿਹੜਾ ਤ੍ਰਿਫਲਾ ਚੂਰਨ ਆ, ਇਹ ਹੁਣ ਇੱਥੇ ਪਿੱਤ ਪ੍ਰਕਿਰਤੀ ਦੇ ਵਿੱਚ ਅਸੀਂ ਲੈ ਸਕਦੇ ਹਾਂ। ਹਰੜ 1, ਬਹੇੜਾ 2, ਆਮਲਾ 3 ਭਾਗ, 100 ਗ੍ਰਾਮ, 200 ਗ੍ਰਾਮ, 300 ਗ੍ਰਾਮ ਹਰੜ, ਬਹੇੜਾ, ਆਮਲਾ। ਇਹ ਪਿੱਤ ਪ੍ਰਕਿਰਤੀ ਵਾਲਿਆਂ ਲਈ ਅੰਮ੍ਰਿਤ ਸਮਾਨ ਕੰਮ ਕਰਦਾ। ਫਿਰ ਹੁਣ ਦੇਖੋ, ਫਿਰ ਹੋ ਗਿਆ ਵੀ ਲੈਣਾ ਹੁਣ ਕਾਹਦੇ ਨਾਲ ਆ। ਹੁਣ ਸਾਨੂੰ ਸਮਝ ਆ ਗਈ ਵੀ ਮੈਂ ਪਿੱਤ ਪ੍ਰਕਿਰਤੀ ਲਈ ਲੈ ਰਿਹਾ, ਤਾਂ ਅਸੀਂ ਉੱਦਾਂ ਦਾ ਅਨੁਪਾਨ ਰੱਖਾਂਗੇ ਜਿਹੜਾ ਪਿੱਤ ਨੂੰ ਨਾ ਵਧਾਵੇ। ਜਿਵੇਂ ਹੁਣ ਆਯੁਰਵੇਦ 'ਚ ਤ੍ਰਿਫਲੇ ਨੂੰ ਕਈ ਵਾਰ ਸ਼ਹਿਦ ਨਾਲ ਵੀ ਦੱਸਿਆ ਹੋਇਆ। ਜੇ ਹੁਣ ਪਿੱਤ ਪ੍ਰਕਿਰਤੀ ਪ੍ਰਧਾਨ ਵਿਅਕਤੀ ਆਮਲੇ ਇਹਨੂੰ ਤ੍ਰਿਫਲੇ ਨੂੰ ਸ਼ਹਿਦ ਨਾਲ ਲਊਗਾ ਤਾਂ ਕੀ ਹੋਊਗਾ? ਹੋਰ ਵਿਕ੍ਰਿਤੀ ਵਧੂ ਕਿ ਨਹੀਂ? ਕਿਉਂਕਿ ਮਧੂ ਗਰਮ ਆ, ਸ਼ਹਿਦ ਗਰਮ ਆ, ਮਖਿਆਲ ਗਰਮ ਆ, ਇਦਾਂ ਸਮਝਣਾ ਪੈਣਾ ਆਯੁਰਵੇਦ ਨੂੰ। ਇਦਾਂ ਨਹੀਂ ਹੋਣਾ ਵੀ ਆਹ ਤ੍ਰਿਫਲਾ ਚੂਰਨ ਮੈਂ ਦੱਸਤਾ ਜੀ, ਸਾਡਾ ਲਓ ਬਹੁਤ ਵਧੀਆ, ਮਹਿੰਗਾ ਜ਼ਰੂਰ ਆ, ਤੇ ਇਹਨੂੰ ਖਾਈ ਜਾਓ। ਇਦਾਂ ਨਹੀਂ ਗੱਲ ਬਣਨੀ, ਇਦਾਂ ਅਸੀਂ ਨੁਕਸਾਨ ਕਰਾਂਗੇ। ਜਿਹੜੇ ਲੋਕ ਕਹਿੰਦੇ ਨੇ ਨਾ ਵੀ ਆਯੁਰਵੇਦ ਔਸ਼ਧੀਆਂ ਦਾ ਨੁਕਸਾਨ ਨਹੀਂ ਹੈਗਾ, ਕਈ ਵਾਰ ਇਦਾਂ ਦੇ ਨੁਕਸਾਨ ਹੁੰਦੇ ਨੇ। ਹਾਂ, ਹੈ ਨਹੀਂ ਕੋਈ ਸਾਈਡ ਇਫੈਕਟ ਉਸ ਲੈਵਲ ਦੇ, ਪਰ ਜਦੋਂ ਅਸੀਂ ਰੋਂਗ ਵੇ ਨਾਲ ਇਹ ਕੰਮ ਕਰੀ ਜਾਵਾਂਗੇ ਫਿਰ ਕਿਵੇਂ ਹੋਊਗਾ ਫਾਇਦਾ? ਸਭ ਤੋਂ ਵੱਡਾ ਤਾਂ ਆਯੁਰਵੇਦ ਦਾ ਨੁਕਸਾਨ ਕਰਾਂਗੇ, ਕਿਉਂਕਿ ਸਾਡੀ ਜਿਹੜੀ ਉਹਦੇ ਤੋਂ ਉਹ ਆ ਸਾਡਾ ਉਹਦੇ ਨਾਲ ਇੱਕ ਜੁੜਿਆ ਹੋਇਆ ਕਨੈਕਟੀਵਿਟੀ ਆ, ਉਹ ਟੁੱਟਣੀ ਸ਼ੁਰੂ ਹੋ ਜੂਗੀ ਵੀ ਯਾਰ ਇਹ ਵੈਦ ਵੂਦ ਉਹੀ ਗੱਪ ਮਾਰੀ ਜਾਂਦੇ ਨੇ, ਦਾਅਵੇ ਕਰੀ ਜਾਂਦੇ ਨੇ, ਕੰਮ ਤਾਂ ਕੋਈ ਦਵਾਈ ਕਰਦੀ ਨਹੀਂ ਇਹਨਾਂ ਦੀ, ਡੱਕਾ ਨਹੀਂ ਕੰਮ ਕਰਦੀ ਦਵਾਈ। ਫਿਰ ਸਾਡਾ ਉਹ ਤੋਂ ਟੁੱਟਣਾ ਸ਼ੁਰੂ ਹੋ ਜਾਊਗਾ। ਫਿਰ ਅਸੀਂ ਉੱਥੇ ਜਿਹੜਾ ਵੈਦ ਆ ਦੱਸਣ ਵਾਲਾ, ਉਹਨੂੰ ਦੋਸ਼ ਲੱਗੂਗਾ ਇੱਕ, ਕਿਉਂਕਿ ਜਿਹੜੇ ਮਹਾਂਪੁਰਖਾਂ ਨੇ, ਜਿਹੜੇ ਵਿਗਿਆਨੀਆਂ ਨੇ, ਰਿਸ਼ੀਆਂ ਨੇ ਇੰਨੀ ਰਿਸਰਚ ਕੀਤੀ ਆ, ਅਸੀਂ ਉਹਨੂੰ ਯਾਰ ਇੰਨੇ ਸਸਤੇ 'ਚ ਇਦਾਂ ਨਾ ਸਮਝਾ ਦਿਆ ਕਰੋ ਲੋਕਾਂ ਨੂੰ। ਤ੍ਰਿਫਲਾ ਚੂਰਨ ਲੈਣ ਦਾ ਜਿਹੜਾ ਹੈਗਾ ਪ੍ਰਯੋਗ ਕਰਨਾ, ਤੁਸੀਂ ਜਲ ਨਾਲ ਲੈ ਸਕਦੇ ਹੋ, ਘੜੇ ਦੇ ਜਲ ਨਾਲ ਲਓਗੇ, ਸ਼ਾਮ ਨੂੰ ਲੈ ਲਓ ਉਹਨੂੰ, ਖਾਣੇ ਤੋਂ ਪਹਿਲਾਂ ਲੈ ਲਓ, ਪਿੱਤ ਪ੍ਰਕਿਰਤੀ ਵਾਲੇ ਲੈ ਸਕਦੇ ਨੇ। ਖਾਣੇ ਤੋਂ ਪਹਿਲਾਂ ਇੱਕ ਚਮਚ ਲਓ ਉਹਦਾ, ਖਾਲੀ ਪੇਟ ਵੀ ਲਿਆ ਜਾ ਸਕਦਾ, ਤਾਜ਼ੇ ਪਾਣੀ ਨਾਲ ਖਾਲੀ ਪੇਟ ਲਓਗੇ ਬਹੁਤ ਫਾਇਦਾ ਕਰੂਗਾ। ਦੁੱਧ ਨੂੰ ਉਬਾਲੀ ਦੇ ਕੇ ਫੈਂਟ ਕੇ ਠੰਡਾ ਕਰਕੇ ਉਹਦੇ ਨਾਲ ਲਿਆ ਜਾ ਸਕਦਾ। ਜਦੋਂ ਦੁੱਧ ਨੂੰ ਅਸੀਂ ਫੈਂਟ ਕੇ ਠੰਡਾ ਕਰਦੇ ਹਾਂ ਨਾ, ਤਾਂ ਉਹਦਾ ਡਾਈਜੈਸਟਿਵ ਰੇਟ ਆ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਜਾਂਦਾ। ਤਾਂ ਹੀ ਦੁੱਧ ਨੂੰ ਪਹਿਲਾਂ ਫੈਂਟਦੀਆਂ ਹੁੰਦੀਆਂ ਸੀ ਬੀਬੀਆਂ ਘਰਾਂ ਦੇ ਵਿੱਚ, ਐ ਫੈਂਟਾ ਮਾਰਦੀਆਂ ਸੀ ਦੁੱਧ ਨੂੰ। ਤੁਸੀਂ ਰੀਲਾਂ ਵੀ ਦੇਖ ਸਕਦੇ ਹੋ, ਬਹੁਤ ਲੋਕ ਰੀਲਾਂ ਬਣਾਉਂਦੇ ਨੇ ਛੋਟੀਆਂ-ਛੋਟੀਆਂ, ਪਰ ਜਦੋਂ ਆਯੁਰਵੇਦ ਨੂੰ ਸਮਝਣਾ ਤਾਂ ਸਾਨੂੰ ਥੋੜ੍ਹਾ ਜਿਹਾ ਸਮਾਂ ਕੱਢਣਾ ਪਊਗਾ। ਨਾ ਤਾਂ ਮੇਰੇ ਕੋਲ ਉਹ ਚੋਪੜੀਆਂ ਹੋਈਆਂ ਗੱਲਾਂ ਨੇ ਵੀ ਯਾਰ ਆਹ ਕਰ ਦੋ, 2 ਦਿਨ 'ਚ ਦੇਖਿਓ ਅਸਰ, ਇੱਦਾਂ ਦੇਖਿਓ, ਆਹ ਚੱਕ ਦੂ ਰੋਗ ਤੁਹਾਡਾ, ਇੱਦਾਂ ਨਹੀਂ ਗੱਲ ਬਣਨੀ। ਜਿਹੜੇ ਜਗਿਆਸੂ ਨੇ, ਮੈਂ ਮੇਰੇ ਵਿਦਿਆਰਥੀ ਨੇ ਜਿਹੜੇ, ਉਹਨਾਂ ਨੂੰ ਵੀ ਬੇਨਤੀ ਕਰੂੰ, ਜਿਹੜੇ ਕੰਮ ਸਿੱਖ ਕੇ ਵੀ ਚਲੇ ਗਏ ਨੇ, ਵੀ ਉਹ ਇਹਨਾਂ ਤੇ ਹੁਣ ਦੁਬਾਰੇ ਇਸ ਸੀਰੀਜ਼ ਤੇ ਜ਼ਰੂਰ ਧਿਆਨ ਦੇਣ। ਧੰਨਵਾਦ।
ਵਿਸ਼ਵ ਪ੍ਰਸਿੱਧ Vaid Shiv Kumar ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ 99154 80877, 99154 80877।